ਸਿਮਰਨ। ਹੈਲੋ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ Gurjot Singh ji Nalvi, President, Gurmat Education Society India, Sardar Charan Singh, Sardar Jaswinder Singh Virk, Treasurer, Gurmat Education Society, Madam Rajwinder Kaur, ਹੁਸਿਆਰਪੁਰ circle ਦੇ ਇੰਚਾਰਜ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅ, ਸਰਦਾਰ ਵਰਿੰਦਰ ਪਰਮਾਰ ਜੀ ਲੁਟੇਰਾ ਖੁਰਦ ਤੋਂ, ਜਿਹੜੇ ਕਿ ਐਨ ਜੀ ਓ ਚਲਾ ਰਹੇ ਨੇ ਹੋਮ ਫॉर ਹੋਮਲੈਸ। ਬਹੁਤ ਹੀ ਨਿੱਘੀ ਸ਼ਖਸੀਅਤ ਸਾਡੇ ਦਰਮਿਆਨ ਅੱਜ ਉਚੇਚੇ ਤੌਰ ਤੇ ਪਧਾਰੇ ਨੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਸਾਡੇ ਸਕੂਲ ਦੇ ਸਟਾਫ ਵੱਲੋਂ ਔਰ ਸਾਡੇ ਐਸਐਮਸੀ ਕਮੇਟੀ ਦੇ ਚੇਅਰਮੈਨ ਮੈਡਮ ਰਾਜ ਰਾਜ ਰਾਣੀ ਜੀ ਤੇ ਉਹਨਾਂ ਦੇ ਪੂਰੇ ਟੀਮ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਇਸਤਕਬਾਲ ਕਰਦੇ ਹਾਂ, ਨਿੱਘੀ ਜੀ ਆਇਆਂ ਆਖਦੇ ਹਾਂ ਤੇ ਬਹੁਤ ਹੀ ਜ਼ਿਆਦਾ ਧੰਨਵਾਦ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਉਸ ਦੇ ਵਿੱਚ ਅਸੀਂ ਇਹਨਾਂ ਮਾਣਯੋਗ ਸ਼ਖਸੀਅਤਾਂ ਨੇ ਸਾਡੇ ਸਕੂਲ ਦੇ ਵਿੱਚ, ਨਿਮਾਣੇ ਜਿਹੇ ਸਕੂਲ ਦੇ ਵਿੱਚ ਚਰਨ ਪਾ ਕੇ ਸਾਨੂੰ ਧੰਨਵਾਦੀ ਬਣਾਇਆ ਹੈ। ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪਹਿਲਾਂ ਤਾਂ ਨਿੱਘਾ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਧੰਨਵਾਦ ਹੈ। ਜਿੱਦਾਂ ਕਿ ਗੁਰਬਾਣੀ ਦਾ ਕਥਨ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੋ ਇਹ ਅੱਜ ਦਾ ਜਿਹੜਾ ਸਮਾਂ ਹੈ, ਇਸ ਸਮੇਂ ਦੇ ਵਿੱਚ ਪ੍ਰਧਾਨਗੀਆਂ ਬਹੁਤ ਜ਼ਿਆਦਾ ਨੇ। ਹਰ ਕੋਈ ਚਾਹੁੰਦਾ ਵੀ ਮੈਂ ਗੁਰਦੁਆਰੇ ਦਾ ਪ੍ਰਧਾਨ ਬਣ ਜਾਵਾਂ, ਹਰ ਕੋਈ ਚਾਹੁੰਦਾ ਮੈਂ ਮੰਦਰ ਦਾ ਪ੍ਰਧਾਨ ਬਣ ਜਾਵਾਂ, ਪਰ ਵਿੱਦਿਆ ਦੇ ਖੇਤਰ ਦੇ ਵਿੱਚ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਜਿਹੜੀਆਂ ਬਿਰਲੀਆਂ ਨੇ। ਸੋ ਇੱਕ ਵਾਰ ਖੁੱਲ੍ਹ ਕੇ ਤਾੜੀ ਮਾਰ ਦਿਓ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਇੰਦਰਜੀਤ ਕੌਰ ਜੀ ਜੰਡਾ ਔਰ ਉਹਨਾਂ ਦੀ ਸਮੁੱਚੀ ਟੀਮ ਦੇ ਲਈ, ਜਿਨ੍ਹਾਂ ਨੇ ਇਹ ਉੱਦਮ ਉਪਰਾਲਾ ਕੀਤਾ ਤੇ ਇਹ ਸੁਸਾਇਟੀ ਬਣਾ ਕੇ ਤੁਹਾਡੇ ਸਾਰਿਆਂ ਦੇ ਲਈ ਬਹੁਤ ਵੱਡਾ ਜਿਹੜਾ ਉੱਦਮ ਉਪਰਾਲਾ ਕਰ ਰਹੇ ਨੇ। ਇੱਕ ਵਾਰ ਜ਼ੋਰਦਾਰ ਤਾੜੀ ਮਾਰ ਦਿਓ।
ਮੈਂ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ ਕਿ ਇਕੱਲਾ ਬੰਦਾ ਕੋਈ ਵੀ ਵੱਡਾ ਨਹੀਂ ਹੁੰਦਾ, ਹਮੇਸ਼ਾ ਜਿਹੜੀ ਟੀਮ ਬਣਦੀ ਹੈ ਉਹ ਟੀਮ ਰਿਜ਼ਲਟ ਦਿੰਦੀ ਹੈ। ਸੋ ਉਹਨਾਂ ਨੇ ਟੀਮ ਦੇ ਵਿੱਚ ਬਹੁਤ ਹੀ ਨਾਮਵਰ ਸ਼ਖਸੀਅਤਾਂ ਰੱਖੀਆਂ ਨੇ। ਉਹਨਾਂ ਦੀ ਟੀਮ ਦੇ ਅ, ਹੋਰ ਵੀ ਮੈਂਬਰ ਨੇ। ਪਹਿਲਾਂ ਤਾਂ ਜਿਹੜੇ ਯੂ ਐਸ ਏ ਵਾਲੇ ਸਰਦਾਰ ਮਨਜੀਤ ਸਿੰਘ ਜੀ ਜੰਡਾ ਤੇ ਸਰਦਾਰ ਜਸਵਿੰਦਰ ਸਿੰਘ ਜੀ ਨਿੱਝਰ, ਉਹ ਵਧਾਈ ਦੇ ਹੱਕਦਾਰ ਨੇ ਜਿਹੜੇ ਐਡਾ ਵੱਡਾ ਜਿਹੜਾ ਉਪਰਾਲਾ ਕਰ ਰਹੇ ਨੇ। ਔਰ ਨਾਲ ਦੀ ਨਾਲ ਸਰਦਾਰ Gurjot singh Nalvi, ਜਿਹੜੇ ਕਿ ਪੂਰੇ ਹਿੰਦ।